ਧਿਆਨ ਦੇ ਵਿੱਚ ਇਹ ਕੰਮ ਕਰਨਾ ਛੱਡ ਦਿਓ, ਨਹੀਂ ਤਾਂ ਤੁਹਾਡਾ ਧਿਆਨ ਨਹੀਂ ਲੱਗੇਗਾ ਤੇ ਨਾ ਹੀ ਅਸੀਂ ਧਿਆਨ ਦੀ ਗਹਿਰਾਈ ਦੇ ਵਿੱਚ ਜਾ ਸਕਦੇ ਹਾਂ। ਵਿਚਾਰਾਂ ਨੂੰ ਜਲਦੀ ਖਤਮ ਕਰਕੇ ਧਿਆਨ ਦੇ ਵਿੱਚ ਸਰੀਰ ਕਿਵੇਂ ਛੱਡਣਾ ਹੈ? ਵੈਸੇ ਤਾਂ ਇਹ ਸਹਿਜ ਸੁਭਾਏ ਹੋ ਜਾਂਦਾ ਹੈ ਜਦੋਂ ਧੁਨ ਦੇ ਵਿੱਚ ਧਿਆਨ ਰੱਖਿਆ ਜਾਂਦਾ ਹੈ, ਪਰ ਜ਼ਿਆਦਾਤਰ ਜ਼ਿਆਦਾਤਰ ਧਿਆਨ ਦੇ ਵਿੱਚ ਸਰੀਰ ਛੱਡ ਨਹੀਂ ਹੁੰਦਾ, ਸਾਡੀ ਸੁਰਤੀ ਇਕੱਠੀ ਨਹੀਂ ਹੁੰਦੀ। ਫਿਰ ਕੀ ਕੀਤਾ ਜਾਵੇ? ਜੇ ਮਾਲਕ ਕਿਰਪਾ ਕਰਨ ਤਾਂ ਇਹ ਸਾਰੇ ਹੀ ਕੰਮ ਕਾਰਜ ਬਹੁਤ ਸੌਖੇ ਤਰੀਕੇ ਨਾਲ ਹੋ ਜਾਂਦੇ, ਪਰ ਵਿਚਾਰਾਂ ਦੇ ਵਿੱਚ ਮਨ ਹਰ ਪਾਸੇ ਉਲਝ ਜਾਂਦਾ, ਕਿਉਂਕਿ ਮਨ ਹਰ ਸਮੇਂ ਹਰ ਥਾਂ ਵਿਚਾਰਾਂ ਦੇ ਵਿੱਚ ਹੈ। ਬਾਹਰ ਤਾਂ ਇਸ ਨੂੰ ਵਿਚਾਰ ਆਉਂਦੇ ਹੀ ਨੇ, ਅੰਤਰਗਤ ਵੀ ਬਹੁਤ ਤੰਗ ਕਰਦੇ ਨੇ। ਗੁਰੂ ਜੀ ਕਹਿੰਦੇ ਇਹ ਇੱਕ ਖੇਡ ਹੈ, ਇੱਕ ਪਾਸੇ ਮਨ, ਦੂਜੇ ਪਾਸੇ ਪੰਜ ਜੋ ਮਨ ਨੂੰ ਛੱਡਦੇ ਨੇ, ਤੇ ਮਨ ਨੂੰ ਪਤਾ ਵੀ ਨਹੀਂ ਲੱਗਦਾ ਕਿ ਮੈਨੂੰ ਕਿਸੇ ਨੇ ਫੜਿਆ ਹੋਇਆ ਹੈ ਜਾਂ ਮੈਂ ਕਿਸੇ ਦੇ ਅੰਡਰ ਹੋ ਕੇ ਸਾਰੇ ਵਿਚਾਰ ਲੈ ਰਿਹਾ, ਇਹ ਮੇਰੇ ਆਪ ਦੇ ਵਿਚਾਰ ਹੀ ਨਹੀਂ। ਗੁਰੂ ਜੀ ਕਹਿੰਦੇ ਉਹ ਜੋ ਪੰਜ ਨੇ, ਉਹ ਪੰਜ ਮਹਾਬਲੀ, ਤੇ ਇੱਧਰ ਮਨ ਦਾ ਕੋਈ ਸਾਥੀ ਨਹੀਂ, ਕਿਉਂਕਿ ਮਨ ਗੁਰੂ ਦੀ ਸ਼ਰਨ ਦੇ ਵਿੱਚ ਗਿਆ ਨਹੀਂ, ਤਾਂ ਕਰਕੇ ਇਕੱਲਾ ਹੈ। ਜਦ ਤੱਕ ਮਨ ਗੁਰੂ ਦੇ ਕੋਲ ਨਹੀਂ ਜਾਂਦਾ, ਇਹ ਇਕੱਲਾ ਹੀ ਰਹਿੰਦਾ ਤੇ ਦੁੱਖ ਤੇ ਸੁੱਖ ਦੇ ਵਿੱਚ ਤੜਫਦਾ ਰਹਿੰਦਾ। ਦੁੱਖ ਦੇ ਵਿੱਚ ਰੋਂਦਾ ਹੈ, ਪਛਤਾਉਂਦਾ ਹੈ, ਸੁੱਖ ਦੇ ਵਿੱਚ ਇਸ ਦੀ ਉਤੇਜਨਾ ਵੱਧ ਜਾਂਦੀ ਹੈ। ਉਹ ਵੀ ਇੱਕ ਦੁੱਖ ਦਾ ਕਾਰਨ ਹੈ, ਜਿਸ ਨੂੰ ਆਪਾਂ ਇੰਗਲਿਸ਼ ਵਿੱਚ ਐਕਸਾਈਟਮੈਂਟ ਕਹਿੰਦੇ ਹਾਂ। ਸੁੱਖ ਆਉਣ ਤੇ ਐਕਸਾਈਟਮੈਂਟ ਵਧਣ ਕਰਕੇ ਉਹ ਵੀ ਇੱਕ ਦੁੱਖ ਦਾ ਰੂਪ ਧਾਰਨ ਕਰਦੀ ਆ। ਜਿਸ ਜੀਵ ਨੂੰ ਜ਼ਿਆਦਾ ਐਕਸਾਈਟਮੈਂਟ ਹੋਊਗੀ, ਉਸ ਨੂੰ ਸਬਰ ਨਹੀਂ ਆਵੇਗਾ, ਚੈਨ ਨਹੀਂ ਆਵੇਗਾ। ਮੰਨ ਲਓ ਉਸ ਨੂੰ ਕਿਸੇ ਜਗ੍ਹਾ ਜਾਣ ਦੀ ਐਕਸਾਈਟਮੈਂਟ ਹੈ ਤੇ ਉਹ ਬੱਸ ਦੀ ਉਡੀਕ ਕਰਦਾ ਹੈ, ਪਰ ਐਕਸਾਈਟਮੈਂਟ ਹੀ ਇੰਨੀ ਹੈ, ਉਹ ਵਾਰ-ਵਾਰ ਉੱਠ ਕੇ ਵੇਖਦਾ ਹੈ ਕਿ ਕੀ ਬੱਸ ਆ ਗਈ।
ਜਦੋਂ ਗੁਰੂ ਕੋਲ ਗਿਆ, ਬੇਨਤੀ ਕੀਤੀ, ਫਿਰ ਮਨ ਦੇ ਕੋਲ ਕਲਾ ਆ ਗਈ। ਮਨ ਜੇ ਉਸ ਕਲਾ ਦਾ ਇਸਤੇਮਾਲ ਕਰਦਾ ਤਾਂ ਮਨ ਵਿਚਾਰਾਂ ਨੂੰ ਰੋਕ ਸਕਦਾ ਹੈ, ਧਿਆਨ ਦੇ ਵਿੱਚ ਜਾ ਸਕਦਾ ਹੈ, ਆਪਣੇ ਸਰੀਰ ਨੂੰ ਛੱਡ ਸਕਦਾ ਹੈ। ਅਸੀਂ ਅਕਸਰ ਸਿਮਰਨ ਕਰਦੇ ਹਾਂ, ਧਿਆਨ ਦੇ ਵਿੱਚ ਬੈਠਦੇ ਹਾਂ, ਪਰ ਮਨ ਆਪਣੇ ਤਨ ਨੂੰ ਨਹੀਂ ਛੱਡਦਾ। ਜਦ ਤੱਕ ਮਨ ਸਾਡਾ ਸਰੀਰ ਦੇ ਵਿੱਚ ਹੈ, ਤਨ ਦੇ ਵਿੱਚ ਹੈ, ਤਾਂ ਗੱਲ ਨਹੀਂ ਬਣਦੀ। ਅਸੀਂ ਕੀ ਕਰਨਾ, ਜਦੋਂ ਧਿਆਨ ਦੇ ਵਿੱਚ ਬੈਠੇ ਜਾਂ ਲੇਟੇ, ਸਭ ਤੋਂ ਪਹਿਲਾਂ ਜੋ ਸਭ ਤੋਂ ਪਹਿਲਾਂ ਆਪਾਂ ਕਰਨਾ ਹੈ, ਸਿਰ ਤੋਂ ਲੈ ਕੇ ਗਰਦਨ ਤੱਕ ਦਾ ਹਿੱਸਾ ਢਿੱਲਾ ਕਰ ਦੇਣਾ। ਜਿੰਨੀ ਵੀ ਇਸ ਦੇ ਵਿੱਚ ਇੰਨੇ ਏਰੀਏ ਦੇ ਵਿੱਚ ਅਕੜਾਨ ਆ, ਉਹ ਆਪਾਂ ਛੱਡ ਦੇਣੀ ਆ, ਪਰ ਇੱਧਰ ਕੋਈ ਖਾਸ ਧਿਆਨ ਨਹੀਂ ਦੇਣਾ। ਧਿਆਨ ਧੁਨ ਦੇ ਵਿੱਚ ਰਵੇ। ਬਸ ਸਰੀਰ ਵਿੱਚੋਂ ਸਭ ਤੋਂ ਪਹਿਲਾਂ ਇਹ ਹਿੱਸਾ ਢਿੱਲਾ ਕਰਨਾ ਹੈ, ਬਾਕੀ ਸਰੀਰ ਆਪੇ ਹੀ ਜ਼ੀਰੋ ਹੋ ਜਾਵੇਗਾ। ਜਿੱਥੇ ਜਿੱਥੇ ਸਾਡੇ ਸਰੀਰ ਦੇ ਵਿੱਚ ਸੁਰਤੀ ਹੁੰਦੀ ਹੈ, ਉੱਥੇ ਅਕੜਾਨ ਰਵੇਗੀ। ਜਿੱਥੋਂ ਸੁਰਤੀ ਤੁਰ ਪੈਂਦੀ ਹੈ, ਉਹ ਹਿੱਸਾ ਜ਼ੀਰੋ ਹੋ ਜਾਂਦਾ ਹੈ, ਜਿਸ ਨੂੰ ਆਪਾਂ ਕਹਿੰਦੇ ਹਾਂ ਕਿ ਸੌਂ ਗਏ। ਕਿਉਂਕਿ ਸਾਡੇ ਜਿੰਨੇ ਵੀ ਫੁਰਨੇ ਪੈਦਾ ਹੋ ਰਹੇ ਨੇ, ਉਹ ਪੌਣ ਦੇ ਵਿੱਚ ਮਿਲਣ ਕਰਕੇ ਆ ਰਹੇ ਆ ਤੇ ਮਨ ਨੇਤਰਾਂ ਦੇ ਵਿੱਚ ਹੈ। ਜਦੋਂ ਆਪਾਂ ਇਸ ਹਿੱਸੇ ਨੂੰ ਢਿੱਲਾ ਕਰ ਦੇਵਾਂਗੇ ਤੇ ਧਿਆਨ ਆਪਣਾ ਧੁਨ ਦੇ ਵਿੱਚ ਰੱਖਾਂਗੇ, ਬਾਕੀ ਸਾਰੇ ਸਰੀਰ ਦੇ ਵਿੱਚੋਂ ਸੁਰਤੀ ਆਪੇ ਹੀ ਤੁਰ ਕੇ, ਆਪੇ ਹੀ ਟਰੈਵਲ ਕਰਕੇ ਇਕਾਗਰ ਹੋ ਜਾਵੇਗੀ ਤੇ ਧੁਨ ਦੇ ਵਿੱਚ ਸਮਾ ਜਾਵੇਗੀ। ਸੰਗਤ ਜੀ, ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਕਰਕੇ ਆਪਣੇ ਭੈਣਾਂ ਤੇ ਭਰਾਵਾਂ ਦੇ ਵਿੱਚ ਸ਼ੇਅਰ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।